ਤੁਸੀਂ ਦੇਖ ਰਹੇ daily power time news channel ਤੇ ਨਾਲ ਸਟਾਰ ਨਿਊਜ਼ ਚੈਨਲ। ਅੱਜ ਸਾਡੀ ਪ੍ਰੈਸ ਦੀ ਟੀਮ ਰਮਦਾਸ, ਜੋ ਪਵਿੱਤਰ ਧਰਤੀ ਹੈ, ਉਹ ਭਾਗਾਂ ਭਰੀ ਆ, ਜਿਹੜੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦੇ ਸਾਹਿਬਜ਼ਾਦੇ ਸ੍ਰੀ ਚੰਦ ਜੀ, ਜਿਨ੍ਹਾਂ ਦੀ ਆਰਜ਼ੂ ਇਕਵੰਜਾ ਸਾਲ ਦੇ ਵਿੱਚ ਇੱਥੇ ਉਹਨਾਂ ਦਾ ਜੋ ਬਖਸ਼ਿਸ਼ ਉਹਨਾਂ ਦੀਆਂ ਚਾਰ ਕਮਲਾਂ ਦੇ ਨਾਲ ਉਹਨਾਂ ਦੇ ਹੱਥੀਂ ਤੇ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਹੈ, ਉਹਨਾਂ ਦੇ ਇੱਥੇ ਉਹ ਅੰਤਮ ਕਿਰਿਆ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਹੱਥੀਂ ਉਹਨਾਂ ਨੂੰ ਸੱਚਖੰਡ ਜਿਹੜੀ ਹੈ ਉਹਨਾਂ ਨੂੰ ਪਹੁੰਚਾ। ਤੋਂ ਆ ਅਸੀਂ ਇੱਥੇ ਸਾਡੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਰਮਦਾਸ ਤੋਂ ਜੁੜ ਚੁੱਕੇ ਨੇ। ਬਹੁਤ ਹੀ ਚੰਗਾ ਕਰਮ ਕਰ ਰਿਹਾ ਹੈ, ਸ਼ਲਾਘਾਯੋਗ ਕੰਮ ਕਰ ਰਿਹਾ। ਅਸੀਂ ਗੱਲ ਕਰਾਂਗੇ ਇਹਨਾਂ ਨਾਲ, ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਤੇ ਕਈ ਕਈ ਇਹੋ ਜਿਹੇ ਪ੍ਰੂਫ ਬਣੇ ਆ, ਡਬਲ ਡਬਲ ਪ੍ਰੂਫ ਬਣੇ ਆ ਵੀ ਇੱਕ ਇੱਕ ਆਧਾਰ ਕਾਰਡ ਜਾਂ ਦੋ ਲੈ ਕੇ ਉਹਨਾਂ ਦਾ ਸਰਕਾਰ ਨੂੰ ਚੂਨਾ ਲੱਗ ਰਿਹਾ। ਕੀ ਉਹਨਾਂ ਦੇ ਵਿੱਚ ਸਰਕਾਰ ਦੇ ਬੰਦੇ ਵੀ ਸ਼ਾਮਲ ਨੇ ਕਿ ਜਾਂ ਉਹ ਲੋਕ ਨੇ ਸ਼ਾਮਲ ਜਿਨ੍ਹਾਂ ਨੇ ਡਬਲ ਡਬਲ ਆਪਣੇ ਪ੍ਰੂਫ ਬਣਾ ਕੇ ਤੇ ਸਰਕਾਰ ਨੂੰ ਚੂਨਾ ਲਾ ਰਹੇ? ਉਹਨਾਂ ਨਾਲ ਗੱਲ ਕਰਾਂਗੇ। ਸਰ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਇਹ ਜੀ ਇਹ ਪਹਿਲਾਂ ਤੋਂ ਬਣ ਚੁੱਕੇ ਨੇ ਡਬਲ ਡਬਲ ਪ੍ਰੂਫ ਤੇ ਡਬਲ ਡਬਲ ਬੈਨੀਫਿਟ ਸਰਕਾਰ ਕੋਲ ਲੈਣ ਵਾਸਤੇ। ਜਿਸ ਤਰ੍ਹਾਂ ਰਾਸ਼ਨ ਕਾਰਡ ਹੀ ਲੈ ਲਈਏ, ਜਿਨ੍ਹਾਂ ਦੇ ਬਣਨ ਯੋਗ ਨਹੀਂ ਉਹਨਾਂ ਨੇ ਬਣਾ ਲਏ ਤਗੜੇ ਤਗੜੇ। ਇਹ ਸਕੀਮਾਂ ਸਰਕਾਰ ਨੇ ਕੱਢੀਆਂ ਗਰੀਬ ਬੰਦਿਆਂ ਵਾਸਤੇ, ਜਿਨ੍ਹਾਂ ਕੋਲ ਆਪਣੇ ਖਾਣ ਪੀਣ ਲਈ ਰਾਸ਼ਨ ਵਗੈਰਾ ਨਹੀਂ ਕਰ ਸਕਦੇ ਅਰੇਂਜਮੈਂਟ ਜ਼ਿਆਦਾ। ਅਤੇ ਇੱਥੇ ਤਾਂ ਜ਼ਿਮੀਂਦਾਰ ਜਿਹੜੇ ਆਪਣੀਆਂ ਕਣਕਾਂ ਵੇਚਦੇ ਆ, ਉਹਨਾਂ ਨੇ ਵੀ ਆਪਣੇ ਪ੍ਰੂਫ ਬਣਾਏ, ਰਾਸ਼ਨ ਕਾਰਡ ਬਣਾਏ, ਅਤੇ ਇਸ ਕਰਕੇ ਉਹ 'ਤੇ ਹੁਣ ਕਾਫੀ ਕੰਟਰੋਲ ਹੋ ਚੁੱਕਾ। ਆਹ ਨਵੀਂ ਸਰਕਾਰ ਜਿਹੜੀ ਹੈ ਨਾ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ, ਇਹਨਾਂ ਨੇ ਇਹ 'ਤੇ ਕੰਟਰੋਲ ਕੀਤਾ ਹੁਣ, ਅਤੇ ਅੱਗੋਂ ਜੋ ਵੀ ਬਣਦਾ ਉਹ ਸਾਰਾ ਇਨਕੁਆਰੀਆਂ ਕਰਕੇ ਬਕਾਇਦਾ ਸਭ ਬਣਦਾ। ਅਜੇ ਵੀ ਸਾਡੇ ਕੋਲ ਵੀ ਕਈ ਆ ਜਾਂਦੇ ਆ, ਸਾਡੇ ਪਹਿਲਾਂ ਲੱਗ ਬਣੇ ਸੀਗੇ, ਉਹ ਕੱਟੇ ਗਏ ਆ, ਉਹ ਹੋ ਗਿਆ ਸੀਗਾ ਜੀ। ਉਹ ਤੇ ਜਿਹੜੇ ਅੱਗੇ ਪਟਵਾਰੀਆਂ ਕੋਲੋਂ ਵੀ ਰਿਪੋਰਟਾਂ ਕਰਾ ਲੈਂਦੇ ਸੀ, ਪੋਲੀਟੀਕਲ ਪ੍ਰੈਸ਼ਰ ਪਵਾ ਲਿਆ ਕੋਈ, ਇਹੋ ਜਿਹਾ ਕੰਮ ਚੱਲਦਾ ਸੀ। ਉਹ ਹੁਣ ਉਹ 'ਤੇ ਕੰਟਰੋਲ ਹੋਇਆ ਅਤੇ ਮੇਰਾ ਖਿਆਲ ਹੈ ਵੀ ਇਹ ਜਲਦੀ ਸਾਰਾ ਨਾ ਸਹੀ ਹੋ ਜਾਏਗਾ ਹੁਣ।
ਸਰ ਜੀ, ਇੱਕ ਬਹੁਤ ਵਧੀਆ ਸਰਕਾਰ ਕੰਮ ਕੀਤਾ, ਸ਼ਲਾਘਾਯੋਗ ਕੀਤਾ ਵਾ ਵੀ ਅਗਰ ਪਹਿਲੀਆਂ ਸਰਕਾਰਾਂ 'ਚ ਐਮ ਐਲ ਏ ਜਾਂ ਮੰਤਰੀ ਬਣਦੇ, ਜਿੰਨੀ ਵਾਰੀ ਬਣਦੇ ਉਨੀਆਂ ਦੇ ਪੈਨਸ਼ਨਾਂ ਸੀ। ਚਲੋ ਵਧੀਆ ਸਰਕਾਰ ਨੇ ਕੀਤਾ, ਕਟੌਤੀ ਕੀਤੀ ਕਿ ਇੱਕ ਐਮ ਐਲ ਏ ਬਣਦਾ ਚਾਹੇ ਮੰਤਰੀ ਬਣਦਾ, ਉਹਦੀ ਇੱਕ ਹੀ ਪੈਨਸ਼ਨ ਹੁੰਦੀ ਆ।
ਤਾਂ ਅਸੀਂ ਇਹ ਵੀ ਗੱਲ ਕਰਾਂਗੇ, ਜੇ ਇੱਕ ਪੈਨਸ਼ਨ ਆ, ਇੱਕ ਉਹਨਾਂ ਦਾ ਪ੍ਰੂਫ ਆ, ਇੱਕ ਡਾਕੂਮੈਂਟਸ, ਉਸ ਆਧਾਰ ਤੇ ਇੱਕ ਹੀ ਮੈਨੀਫੈਸਟ ਦੇ ਮੁਤਾਬਿਕ ਜੋ ਡਾਕੂਮੈਂਟਸ ਆ ਤੇ ਇੱਕ ਪਿੰਡ 'ਚੋਂ ਵੋਟ ਪਾਵੇਗਾ, ਇੱਕ ਪਿੰਡ 'ਚੋਂ ਉਹਦਾ ਹੋਣਾ ਚਾਹੀਦਾ ਵੀ ਉਹਨੂੰ ਜੋ ਸਰਕਾਰ ਦੀ ਸਹੂਲਤਾਂ ਇੱਕੇ ਪ੍ਰੂਫ ਤੇ ਇੱਕ ਪਿੰਡ 'ਚ ਜਾਂ ਇੱਕ ਹੀ ਕਸਬੇ 'ਚ ਮਿਲਣੀ ਚਾਹੀਦੀ ਆ ਕਿ ਦੂਜੇ ਕਸਬੇ 'ਚ ਉਹਦੇ ਬਾਰੇ ਕੀ ਕਹਿਣਾ, ਕਿਉਂ ਮਿਲ ਰਹੀ ਹੈ ਬਸ?
ਵੇਖੋ ਜੀ, ਪਹਿਲਾਂ ਤਾਂ ਤੁਸੀਂ ਜਿਹੜਾ ਕਿਹਾ ਇੱਕ ਪੈਨਸ਼ਨ ਵਾਲਾ ਗੱਲ, ਇਹ ਤੇ ਸਰਕਾਰ ਨੇ ਇੱਕ ਇਤਿਹਾਸਕ ਫੈਸਲਾ ਲਿਆ। ਜਦੋਂ ਸਾਡੇ ਨੁਮਾਇੰਦੇ M P M L A ਖਲੋਂਦੇ ਆ, ਉਹ ਕਹਿੰਦੇ ਜੀ ਅਸੀਂ ਸੇਵਾ ਕਰਨੀ ਆ। ਸੇਵਾ ਦੇ 'ਚ ਕੋਈ ਪੈਨਸ਼ਨ ਤਨਖਾਹ ਚਾਹੀਦੀ ਨਹੀਂ ਗੀ, ਪਹਿਲੀ ਗੱਲ। ਚਲੋ ਤਨਖਾਹ ਉਹਨਾਂ ਨੇ ਚਲੋ ਆਪਣਾ ਟਾਈਮ ਕੱਢਣਾ, ਤਨਖਾਹ ਜੋ ਸਰਕਾਰ ਨੇ ਰੱਖੀ ਆ ਉਹ ਤਾਂ ਮਿਲਣੀ ਚਾਹੀਦੀ ਆ। ਅਤੇ ਜਿਹੜੀ ਪੈਨਸ਼ਨ ਆ, ਪੈਨਸ਼ਨ ਇੱਕ ਜਿਹੜੀ ਕਰ ਦਿੱਤੀ ਆ, ਇਹ ਤਾਂ ਬਹੁਤ ਵੱਡਾ ਪੰਜਾਬ ਦੇ ਪੰਜਾਬ ਨੂੰ ਫਾਇਦਾ, ਕਿਉਂਕਿ ਫਾਲਤੂ ਪੈਸੇ ਜੇ ਪੰਜ ਵਾਰੀ ਕੋਈ ਬਣ ਗਿਆ ਐਮ ਐਲ ਏ ਅਤੇ ਪੰਜ ਪੈਨਸ਼ਨਾਂ ਲਈ ਗਿਆ, ਇਹ ਕਾਨੂੰਨ ਹੀ ਗਲਤ ਸੀਗਾ। ਹੁਣ ਉਹ ਜਿਹੜਾ ਕੀਤਾ ਉਹ ਸਹੀ ਕੀਤਾ। ਅਤੇ ਬਾਕੀ ਰਹੀ ਗੱਲ ਜਿਹੜੀ ਦੋ ਦੋ ਜਗ੍ਹਾ 'ਤੇ ਵੋਟਰ ਕਾਰਡ ਬਣੇ ਆ ਜਾਂ ਰਾਸ਼ਨ ਕਾਰਡ ਬਣੇ ਆ, ਹੂੰ ਜਾਂ ਆਧਾਰ ਕਾਰਡ ਬਣੇ ਆ, ਆਧਾਰ ਕਾਰਡ ਤਾਂ ਬਹੁਤ ਘੱਟ ਬਣੇ ਆ, ਹੂੰ ਰਾਸ਼ਨ ਕਾਰਡ ਤਾਂ ਬਣਾ ਬਣੂ ਲੈਂਦੇ ਆ।
ਜਾਂ ਆਧਾਰ ਕਾਰਡ ਮਿਲੇ।
ਉਹ ਜਿਹੜੇ ਹੁਣ ਜਿਉਂਦੇ ਲਿੰਕ ਹੋ ਜਾਂਦੇ ਆ ਨਾਲ, ਉਦੋਂ ਦਾ ਉੱਤੇ ਕੰਟਰੋਲ ਆ।
ਸਾਹਿਬ ਜੀ, ਇੱਕ ਬੇਨਤੀ ਆ, ਅਗਰ ਜਿਹੜੇ ਡਬਲ ਪ੍ਰੂਫ ਬਣ ਜਾਂਦੇ, ਚਾਹੇ ਆਧਾਰ ਕਾਰਡ ਲਾ ਲਓ, ਪੈਨ ਕਾਰਡ ਲਾ ਲਓ, ਰਾਸ਼ਨ ਕਾਰਡ ਲੈ ਲਓ, ਜਿਹੜੇ ਬਣਾਏ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਲਾਜ਼ਮੀ ਬਣਦੀ ਹੈ।
ਹਾਂਜੀ, ਵੇਖੋ ਜੀ, ਉਹ ਉਹ ਤੇ ਆਪ ਹੀ ਫਸਣ ਵਾਲੀ ਗੱਲ ਆ, ਕਾਰਵਾਈ ਤਾਂ ਉੱਤੇ ਬਣਦੀ ਬਣਦੀ ਆ। ਜਿਹੜਾ ਡਬਲ ਪ੍ਰੂਫ ਬਣਾਏਗਾ ਤੇ ਉਹ ਉਹ 'ਤੇ ਬਕਾਇਦਾ ਸਭ ਕੁਝ ਕਾਲਮ ਭਰੇ ਹੁੰਦੇ ਆ, ਉਹ ਤੇ ਆਪ ਫਸਣ ਵਾਲੀ ਗੱਲ ਹੈ ਜਿਹੜਾ ਬਣਾਏਗਾ, ਤੇ ਉਹਨਾਂ ਦੇ ਇਨਕੁਆਇਰੀ ਹੋਣੀ ਚਾਹੀਦੀ ਹੈ ਜਿਹੜੇ ਬਣੇ ਡਬਲ।
ਤੇ ਇੱਕ ਹੋਰ ਸਾਡੀ ਇੱਕ ਸਵਾਲ ਹੈ ਸਾਹਿਬ ਜੀ ਤੁਹਾਨੂੰ ਕਿ ਅਗਰ ਕਈ ਥਾਈਂ ਜ਼ਮੀਨ ਦੇ ਨਾਲ ਸੰਬੰਧਿਤ ਪ੍ਰੂਫਾਂ ਦੇ ਆਧਾਰ ਤੇ ਉਹਨੂੰ ਕੋਈ ਮਾਫੀਆ, ਜ਼ਮੀਨ ਮਾਫੀਆ ਲੈਣ ਕਿਹਦੇ ਆ, ਉਹਦੇ ਵਾਸਤੇ ਸਰਕਾਰ ਨੇ ਅੱਜ ਕੀ ਫੈਸਲੇ ਲਏ ਇਹਦੇ ਵਿੱਚ?
ਇਹ ਕਿਹੜੇ ਜੀ?
ਕੋਈ ਵੀ ਕਿਸੇ ਤਰ੍ਹਾਂ ਦਾ ਮਸਲਾ, ਚਾਹੇ ਮੈਂ ਹੀ ਕਰਦਾ ਕਿਸੇ ਨਾਲ, ਕੋਈ ਵੀ ਜਗ੍ਹਾ ਆ, ਚਾਹੇ ਕਿਸੇ ਦਾ ਜਾਂ ਕੋਈ ਲਾ ਲਓ ਰਕਬਾ ਮੇਰਾ ਜਾਂ ਕਿਸੇ ਦਾ ਵੀ, ਅਗਰ ਉੱਤੇ ਆਪਾਂ ਕੋਈ ਵੀ ਕਰਦੇ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਦੁਬਾਰਾ ਰਿਪੀਟ ਕਰਿਓ। ਹਾਂਜੀ ਹਾਂਜੀ, ਜਾਂ ਹੇਰਾ ਫੇਰੀ ਨਾਲ ਜਿਹੜੇ ਕੋਈ ਕਰਾ ਲੈਂਦੇ ਆ, ਉਹ ਬਿਲਕੁਲ ਹੋਣੀ ਚਾਹੀਦੀ ਆ।
ਹਾਂਜੀ ਜੀ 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 ਜੀ।
ਜਿਹਦੀ ਜ਼ਮੀਨ ਆ ਉਹਦੇ ਕੋਲ ਰਹਿਣੀ ਚਾਹੀਦੀ ਆ। ਕਈ ਮਤਲਬ ਮਸਲੇ ਇਹੋ ਜਿਹੇ ਵੇਖੇ, ਬੰਦੇ ਦੂਰ ਨੇੜੇ ਚੱਲ ਜਾਂਦੇ ਜਾਂ ਕਈ ਮਰ ਜਾਂਦੇ ਆ, ਉਹਨਾਂ ਦੇ ਵੀ ਜਾਅਲੀ ਬਣਾ ਬਣੂ ਕੇ ਤੇ ਲੋਕ ਮਿਲੀ ਭੁਗਤ ਕਰਕੇ ਕਰਾ ਕਰੂ ਲੈਂਦੇ ਆ ਆਪਣੇ ਨਾਂ 'ਤੇ। ਉਹ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਜ਼ਰੂਰ।
ਲਓ ਜੀ, ਇੱਕ ਗੱਲ ਅਸੀਂ ਤੁਹਾਡੇ ਕੋਲ ਸਵਾਲ ਕਰ ਰਹੇ ਹਾਂ ਬਹੁਤ ਤਗੜਾ ਵਾ ਜੋ ਸਮਾਜ ਵਿੱਚ ਵੀ ਅਗਰ ਕਿਸੇ ਦੇ ਡਬਲ ਡਾਕੂਮੈਂਟਸ ਬਣ ਜਾਂਦੇ ਆ, ਉਸ ਤੇ ਚਾਹੇ ਪੈਨਸ਼ਨਾਂ ਦਾ ਲਾ ਲਓ ਜਾਂ ਵਿਆਹ ਦਾ ਸ਼ਗਨ ਸਕੀਮਾਂ ਤਹਿਤ, ਉਹ ਦੁਬਾਰਾ ਰਿਪੀਟ ਕਰ ਸਕਦੇ ਕਿ ਨਹੀਂ ਕਰ ਸਕਦੇ?
ਵੇਖੋ ਜੀ, ਜਿਹੜਾ ਤੇ ਜਿਸ ਤਰ੍ਹਾਂ ਰਾਸ਼ਨ ਕਾਰਡ ਲੈ ਲਓ, ਜੇ ਇੱਥੋਂ ਬਦਲ ਕੇ ਦੂਜੇ ਪਿੰਡ ਚਲ ਗਿਆ ਜਾਂ ਕਿਤੇ ਚਲ ਗਿਆ, ਉਹ ਆਧਾਰ ਕਾਰਡ ਨਾਲ ਲਿੰਕ ਹੁੰਦਾ ਅਤੇ ਉਹ ਜ- ਜਦੋਂ ਵੀ ਉਹ ਆਧਾਰ ਕਾਰਡ ਦਾ ਨੰਬਰ ਲੱਗੇਗਾ, ਉਹ 'ਤੇ ਜਿਹੜਾ ਲਾਸਟ ਹੈ ਉਸੇ 'ਤੇ ਕਾਰ ਅਮਲ ਹੋਣਾ ਵਾ, ਜਿਹੜਾ ਪਹਿਲੇ ਉਹ ਆਟੋਮੈਟਿਕ ਕੱਟਿਆ ਹੀ ਸਮਝਿਆ ਜਾਣਾ, ਕਿਉਂਕਿ ਆਧਾਰ ਕਾਰਡ ਨਾਲ ਲਿੰਕ ਆ। ਹਾਂਜੀ, ਇਸ ਅਤੇ ਬਾਕੀ ਜਿਹੜੀ ਹੋਰ ਕੀ ਪੁੱਛਿਆ ਤੁਸੀਂ? ਨਹੀਂ ਲੈ ਸਕਦੇ। ਹਾਂ, ਇੱਕ ਇੱਕ ਨੋਟਿਸ 'ਚ ਆਈ ਗੱਲ, ਅਖਬਾਰ 'ਚ ਹੀ ਪੜ੍ਹਿਆ ਕੇਸ, ਜਾਅਲੀ ਵਿਆਹ ਦੇ ਕਾਰਡ ਬਣਾ ਕੇ ਅਤੇ ਉਹ ਕਈਆਂ ਨੇ
ਛੇ ਛੇ ਵਾਰੀ ਪੈਸੇ ਲੈ ਲਏ, ਪੰਜ ਪੰਜ ਲੈ
ਦੁਬਾਰਾ
ਦੁਬਾਰਾ। ਨਹੀਂ ਨਹੀਂ ਨਹੀਂ, ਵਿਆਹ ਹੈ ਹੀ ਨਹੀਂ ਕਿਸੇ ਦਾ, ਉਂਝ ਹੀ ਬਣਾ ਕੇ ਕਾਰਡ ਦੇ ਕੇਸ ਬਣਾ ਕੇ ਦੇਤਾ, ਕੋਈ ਮਿਲੀ ਭੁਗਤ ਕਰ ਲਈ ਜਾਂ ਤੇ ਉਹ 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 ਜਿਹੇ ਕੇਸ ਇੱਕ ਦੋ ਨੋਟਿਸ 'ਚ ਆਏ ਆ, ਉਹਨਾਂ ਦੇ ਕਾਰਵਾਈ, ਪੁਲਿਸ ਕਾਰਵਾਈ ਹੋਈ ਆ।
ਲਏ। ਹਾਂਜੀ ਹਾਂਜੀ। ਇੱਕ ਨਾ ਹੋਰ ਜੀ, ਇੱਕ ਸਰਦਾਰ ਸਿੰਘ ਗੱਲ ਪਰਸੋਂ ਪੇਪਰ ਚ ਲੱਗੀ, ਚੌਥ ਲੱਗੀ। ਲੋ ਜੀ, ਗੱਲ ਕਰਾਂਗੇ ਜਿਹੜੀ ਕੋਈ ਪੈਨਸ਼ਨ ਲੈ ਰਿਹਾ ਜਿਹੜੇ ਲਾ ਕੇ ਗਲਤ, ਤੇ ਉਹਦੇ ਬਾਰੇ, ਪੈਨਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਜਿਹੜੇ ਤੇ ਇੱਥੇ ਦੇ ਅਖਬਾਰਾਂ 'ਚ ਅਸੀਂ ਇਹ ਵੀ ਪੜ੍ਹਿਆ ਵੀ ਬੰਦੇ ਮਰ ਚੁੱਕੇ ਆ, ਉਹਨਾਂ ਦੀਆਂ ਪੈਨਸ਼ਨਾਂ ਲਈ ਜਾ ਰਹੀਆਂ। ਇਹ ਕੋਈ ਕਈ ਕੇਸ ਪੁਲਿਸ ਕੇਸ ਵੀ ਹੋਏ ਨੇ, ਰੌਲਾ ਬਹੁਤ ਪਿਆ। ਇਹ ਬਹੁਤ ਵੱਡੇ ਪੱਧਰ 'ਤੇ ਬੰਦੇ ਮਰ ਗਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਲੈ ਰਹੇ ਆ ਅਤੇ ਉਹਨਾਂ 'ਤੇ ਕਾਰਵਾਈ ਵੀ ਹੋ ਰਹੀ ਆ। ਔਰ ਉਹ ਬੰਦੇ ਜਿਹੜੇ ਆ ਨਾ, ਉਹ ਉਹ ਏਡੇ ਵੱਡੇ ਪ੍ਰੂਫ 'ਤੇ ਉਹ ਬਰੀ ਵੀ ਨਹੀਂ ਹੋ ਸਕਦੇ ਕੇਸ। ਇਹ ਬਹੁਤ ਵੱਡਾ ਕ੍ਰਾਈਮ ਆ। ਉਹਨਾਂ ਨੂੰ ਚੂਨਾ ਲਾਉਣ ਦਾ, ਧੋਖਾ ਦੇਣ ਦਾ ਇਹ ਜਰੀਆ ਜਿਹੜਾ ਨਾ, ਇਹ ਫੜਿਆ ਵੀ ਜਾਣਾ ਅਤੇ ਇਹ ਕੋਰਟ 'ਚ ਵੀ ਪੇਸ਼ ਹੋ ਜਾਣਾ ਅਤੇ ਬੰਦੇ ਬਰੀ ਵੀ ਨਹੀਂ ਹੋਣੇ।
ਉਹ ਜੀ ਅਸੀਂ ਬਹੁਤ ਵਧੀਆ ਗੱਲ ਕੀਤੀ ਆ। ਉਹਨਾਂ ਨੇ ਇੱਕ ਸਮਾਜ ਸੇਵਕ ਲਾ ਲਓ, ਚੰਗੇ ਸੁਲਝੇ ਸਿਟੀਜ਼ਨ ਲਾ ਲਓ, ਉਹਨਾਂ ਗੱਲ ਕੀਤੀ ਕਿ ਜਿਹੜੇ ਸਰਕਾਰ ਨੂੰ ਚੂਨਾ ਲਾਉਣ ਵਾਲੇ ਇੱਥੇ ਬਹੁਤ ਤਕੜੇ ਨੇ ਕਾਰੀਗਰ ਹੈ ਕਿ ਮੁਰਦੇ ਦੀ ਪੈਨਸ਼ਨ ਵੀ ਖਾਈ ਜਾਂਦੇ ਲਾ ਲਾ ਕੇ, ਔਰ ਜਿਹੜੀਆਂ ਸਗਨ ਸਕੀਮਾਂ ਉਹ ਵੀ ਲਾ ਰਹੇ ਆ। ਪਰ ਕਈ ਪ੍ਰੂਫ ਇਹ ਵੀ ਇਹਨਾਂ ਕਿਹਾ ਵੀ ਅਗਰ ਡਬਲ ਲਾ ਰਹੇ ਆ, ਡਬਲ ਬਣਿਆ ਆਧਾਰ ਕਾਰਡ ਲਓ, ਪੈਨ ਕਾਰਡ ਕੋਈ ਵੀ ਆ, ਪਰ ਉਹ ਇੱਕ ਹੀ ਥਾਂ ਚੱਲਣਾ, ਦੂਜੇ ਥਾਂ ਬੰਦ ਹੋ ਜਾਏਗਾ। ਸਰਚ ਕਰਨਗੇ, ਅੰਗੂਠਾ ਲਾਣਗੇ, ਜਿਹੜਾ ਪਹਿਲਾਂ ਬਣਿਆ ਉਹ ਉੱਥੇ ਖਤਮ ਹੋ ਗਿਆ। ਇੱਕ ਹੀ ਤਾਂ ਇਹ ਵੀ ਆ ਔਰ ਇੱਕ ਹੀ ਪੈਨਸ਼ਨ ਹੋਣੀ ਚਾਹੀਦੀ ਹੈ, ਇੱਕ ਹੀ ਉਹਨਾਂ ਦੇ ਹੋਣਾ। ਔਰ ਪੰਜਾਬ ਸਰਕਾਰ ਜੋ ਚੂਨਾ ਲੱਗ ਰਿਹਾ, ਉਹਦੀ ਉੱਚ ਪੱਧਰ ਜਾਂਚ ਹੋ ਕੇ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲਓ ਜੀ, ਗੱਲ ਕਰਾਂਗੇ ਜਿਹੜੀ ਕੋਈ ਪੈਨਸ਼ਨ ਲੈ ਰਿਹਾ ਜਿਹੜੇ ਲਾ ਕੇ ਗਲਤ, ਤੇ ਉਹਦੇ ਬਾਰੇ, ਪੈਨਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਜਿਹੜੇ ਤੇ ਇੱਥੇ ਦੇ ਅਖਬਾਰਾਂ 'ਚ ਅਸੀਂ ਇਹ ਵੀ ਪੜ੍ਹਿਆ ਵੀ ਬੰਦੇ ਮਰ ਚੁੱਕੇ ਆ, ਉਹਨਾਂ ਦੀਆਂ ਪੈਨਸ਼ਨਾਂ ਲਈ ਜਾ ਰਹੀਆਂ। ਇਹ ਕੋਈ ਕਈ ਕੇਸ ਪੁਲਿਸ ਕੇਸ ਵੀ ਹੋਏ ਨੇ, ਰੌਲਾ ਬਹੁਤ ਪਿਆ। ਇਹ ਬਹੁਤ ਵੱਡੇ ਪੱਧਰ 'ਤੇ ਬੰਦੇ ਮਰ ਗਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਲੈ ਰਹੇ ਆ ਅਤੇ ਉਹਨਾਂ 'ਤੇ ਕਾਰਵਾਈ ਵੀ ਹੋ ਰਹੀ ਆ। ਔਰ ਉਹ ਬੰਦੇ ਜਿਹੜੇ ਆ ਨਾ, ਉਹ ਉਹ ਏਡੇ ਵੱਡੇ ਪ੍ਰੂਫ 'ਤੇ ਉਹ ਬਰੀ ਵੀ ਨਹੀਂ ਹੋ ਸਕਦੇ ਕੇਸ। ਇਹ ਬਹੁਤ ਵੱਡਾ ਕ੍ਰਾਈਮ ਆ। ਉਹਨਾਂ ਨੂੰ ਚੂਨਾ ਲਾਉਣ ਦਾ, ਧੋਖਾ ਦੇਣ ਦਾ ਇਹ ਜਰੀਆ ਜਿਹੜਾ ਨਾ, ਇਹ ਫੜਿਆ ਵੀ ਜਾਣਾ ਤੇ ਇਹ ਕੋਰਟ 'ਚ ਵੀ ਪੇਸ਼ ਹੋ ਜਾਣਾ ਤੇ ਬੰਦੇ ਬਰੀ ਵੀ ਨਹੀਂ ਹੋਣੇ।
ਉਹ ਜੀ ਅਸੀਂ ਬਹੁਤ ਵਧੀਆ ਗੱਲ ਕੀਤੀ ਆ। ਉਹਨਾਂ ਨੇ ਇੱਕ ਸਮਾਜ ਸੇਵਕ ਲਾ ਲਓ, ਚੰਗੇ ਸੁਲਝੇ ਸਿਟੀਜ਼ਨ ਲਾ ਲਓ, ਉਹਨਾਂ ਗੱਲ ਕੀਤੀ ਕਿ ਜਿਹੜੇ ਸਰਕਾਰ ਨੂੰ ਚੂਨਾ ਲਾਉਣ ਵਾਲੇ ਇੱਥੇ ਬਹੁਤ ਤਕੜੇ ਨੇ ਕਾਰੀਗਰ ਹੈ ਕਿ ਮੁਰਦੇ ਦੀ ਪੈਨਸ਼ਨ ਵੀ ਖਾਈ ਜਾਂਦੇ ਲਾ ਲਾ ਕੇ, ਔਰ ਜਿਹੜੀਆਂ ਸਗਨ ਸਕੀਮਾਂ ਉਹ ਵੀ ਲਾ ਰਹੇ ਆ। ਪਰ ਕਈ ਪ੍ਰੂਫ ਇਹ ਵੀ ਇਹਨਾਂ ਕਿਹਾ ਵੀ ਅਗਰ ਡਬਲ ਲਾ ਰਹੇ ਆ, ਡਬਲ ਬਣਿਆ ਆਧਾਰ ਕਾਰਡ ਲਓ, ਪੈਨ ਕਾਰਡ ਕੋਈ ਵੀ ਆ, ਪਰ ਉਹ ਇੱਕ ਹੀ ਥਾਂ ਚੱਲਣਾ, ਦੂਜੇ ਥਾਂ ਬੰਦ ਹੋ ਜਾਏਗਾ। ਸਰਚ ਕਰਨਗੇ, ਅੰਗੂਠਾ ਲਾਣਗੇ, ਜਿਹੜਾ ਪਹਿਲਾਂ ਬਣਿਆ ਉਹ ਉੱਥੇ ਖਤਮ ਹੋ ਗਿਆ। ਇੱਕ ਹੀ ਤਾਂ ਇਹ ਵੀ ਆ ਔਰ ਇੱਕ ਹੀ ਪੈਨਸ਼ਨ ਹੋਣੀ ਚਾਹੀਦੀ ਹੈ, ਇੱਕ ਹੀ ਉਹਨਾਂ ਦੇ ਹੋਣਾ। ਔਰ ਪੰਜਾਬ ਸਰਕਾਰ ਜੋ ਚੂਨਾ ਲੱਗ ਰਿਹਾ, ਉਹਦੀ ਉੱਚ ਪੱਧਰ ਜਾਂਚ ਹੋ ਕੇ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਜਿਸ ਦੀ ਵਿਸ਼ੇਸ਼ ਰਿਪੋਰਟ ਰਣਬੀਰ ਸਿੰਘ ਗੁਮਾਨਪੁਰ ਨਾਲ ਚਾਂਦ ਸਟਾਰ ਅੰਮ੍ਰਿਤਸਰ।